ਹਾਂਜੀ, ਦੁਨੀਆ ਦਾ ਸਾਰੇ ਸੱਜਣ ਮਿੱਤਰਾਂ ਦਾ, ਸਾਰੀ ਦੁਨੀਆ ਦਾ, ਜਿਹੜੇ ਮਿੱਤਰ ਬਾਹਰ ਸਾਨੂੰ ਕੈਨੇਡਾ ਅਮਰੀਕਾ ਚੋਂ ਵਹਿੰਦੇ ਆ, ਸਾਰਿਆਂ ਦਾ ਅਸੀਂ ਸਵਾਗਤ ਕਰਦੇ ਆ। ਅੱਜ ਸਾਨੂੰ ਬਹੁਤ ਮੇਲਾਂ ਆਈਆਂ ਪਈਆਂ ਸੀ, ਬਹੁਤ ਫੋਨ ਆਏ ਪਏ ਸੀ ਡਾਕਟਰ ਸਾਹਿਬ, WhatsApp ਤੇ 2-2 ਹਜ਼ਾਰ ਮੇਲਾਂ, 5-5 ਹਜ਼ਾਰ ਮੈਸੇਜ ਆਏ ਪਏ ਸੀ ਬਈ ਤੁਸੀਂ ਲਾਈਵ ਨਹੀਂ ਹੁੰਦੇ, ਤੁਸੀਂ ਦੱਸ ਨਹੀਂ ਰਹੇ।
ਹਾਂਜੀ
ਸਾਨੂੰ ਗੌਰਮੈਂਟ ਵੀ ਕਹਿ ਰਹੀ ਸੀ ਬਈ ਤੁਸੀਂ ਕਿਸਾਨ ਭਰਾਵਾਂ ਨੂੰ ਪ੍ਰੇਰਿਤ ਕਰੋ। ਸਾਨੂੰ ਗੌਰਮੈਂਟ ਨੇ ਕਿਹਾ ਬਈ ਜਿਹੜੇ ਆਪਣੇ ਕਿਸਾਨ ਭਰਾ ਤੁਸੀਂ ਉਹਨਾਂ ਨੂੰ ਜਾਗਰੂਕ ਕਰੋ। ਸਾਨੂੰ ਆ ਕਿਸਾਨ ਬਾਣੀ ਲਹਿਰ ਦਿੱਤੀ ਆ। ਅੱਜ ਡਾਕਟਰ ਸਾਹਿਬ ਅਸੀਂ ਇਕੱਠੇ ਹੋਏ ਆ ਟਾਈਮ ਕੱਢ ਕੇ ਤੁਹਾਡੇ ਨਾਲ ਜਿਹੜੀਆਂ ਗੱਲਾਂ ਕਿਸਾਨ ਭਰਾ ਆਪਣੇ ਹਨੇਰੇ ਦੇ ਵਿੱਚ ਆ, ਸਾਰੀਆਂ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ। ਹਾਂ, ਅਸੀਂ ਫੇਰ ਤੁਹਾਡਾ ਸਵਾਗਤ ਕਰਦੇ ਹਾਂ। ਜਿਹੜੇ ਸਾਨੂੰ ਬਾਹਰੋਂ ਕੈਨੇਡਾ ਅਮਰੀਕਾ ਦੇ ਵਿੱਚ ਸਾਰੀ ਦੁਨੀਆ ਵੇਂਹਦੀ ਆ, ਸਾਰਿਆਂ ਦਾ ਸਵਾਗਤ ਕੀਤਾ ਜਾਂਦਾ। ਹਾਂਜੀ ਡਾਕਟਰ ਸਾਹਿਬ, ਜਿਹੜੇ ਵਿਚਾਰ ਅੱਜ ਆਪਾਂ ਸਾਂਝੇ ਕਰਾਂਗੇ।
ਹਾਂਜੀ ਹਾਂਜੀ।
ਹਾਂਜੀ,
ਦੇਖੋ, ਚੁਣਵੇਂ ਸਵਾਲ ਆਪਾਂ ਲੈ ਕੇ ਆਂਦੇ ਆ ਜੀ। ਡਾਕਟਰ ਸਾਹਿਬ, ਪੁੱਠੇ ਸਵਾਲ ਵੀ ਬਹੁਤ ਆ ਗਏ ਸੀਗੇ ਜੀ।
ਕੋਈ ਗੱਲ ਨਹੀਂ, ਪੁੱਠੇ ਸਿੱਧੇ ਸਾਰੇ ਸਵਾਲ ਪੁੱਛੋ ਡਾਕਟਰ ਸਾਹਿਬ।
ਇਹ ਚੁਣਵੇਂ ਲੈ ਕੇ ਆਂਦੇ ਆ ਜੀ। ਪਹਿਲਾ ਸਵਾਲ ਤਾਂ ਤੁਹਾਡੇ ਤੋਂ ਮੈਂ ਇਹ ਪੁੱਛਦਾ, ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਵੀ ਜਿਹੜੇ ਆਹ ਮੱਕੀ ਦਾ ਅਚਾਰ ਪਾਉਣਾ ਚਾਹੀਦਾ ਜਾਂ ਨਹੀਂ ਪਾਉਣਾ ਚਾਹੀਦਾ, ਤਾਂ ਬਹੁਤ ਰੌਲਾ ਹੈਗਾ, ਕਹਿੰਦੇ ਨਹੀਂ ਪਾਉਣਾ ਚਾਹੀਦਾ, ਪਸ਼ੂ ਨਹੀਂ ਰਹਿੰਦੇ।
ਹਾਂਜੀ ਹਾਂਜੀ।
ਤੁਸੀਂ ਇਹਦੇ ਬਾਰੇ ਦੱਸੋ ਜੀ।
ਦੇਖੋ ਡਾਕਟਰ ਸਾਹਿਬ, ਬੰਦਾ ਕਿੰਨਾ ਕੁਛ ਖਾਂਦਾ, ਆਂਡਾ, ਮੀਟ, ਗਾਂ ਦਾ ਯਾਰ ਗੰਦ ਪਹਿਲ ਛੱਡਦਾ ਨਹੀਂ।
ਬਹੁਤ ਔਖਾ। ਹਾਂਜੀ, ਨਹੀਂ ਛੱਡਦਾ।
ਕੱਲੀ ਇੱਕ ਸਹੂਲਤ ਆਈ ਸੀ ਪਸ਼ੂਆਂ ਲਈ ਮੱਕੀ ਦੀ, ਬਈ ਚਲੋ ਪਸ਼ੂ ਮੱਕੀ ਖਾ ਲੈਣਗੇ, ਕਿਸਾਨ ਵੀਰ ਵੀ ਸੌਖਾ ਰਹੂ।
ਹਾਂਜੀ ਹਾਂਜੀ
ਜਿਹੜੇ ਬੰਦੇ ਤੋਂ ਮੱਕੀ ਦਾ ਅਚਾਰ ਨਹੀਂ ਪੈਂਦਾ, ਇਹਦਾ ਦੁੱਧ ਚ ਉੱਲੀ ਬਣਦੀ ਆ, ਅਚਾਰ ਮਾੜਾ, ਮੱਝਾਂ ਨਹੀਂ ਰਹਿੰਦੀਆਂ।
ਹਾਂਜੀ।
ਇਹਨਾਂ ਨੇ ਇੰਨੇ ਧੱਬੇ ਲਾਏ, ਮੱਕੀ ਮਾੜੀ ਆ, ਮੱਕੀ ਮਾੜੀ। ਇਹਨਾਂ ਨੇ ਭੈਣ ਚੋਦ ਨੇ ਇੰਨੀ ਚੰਗੀ ਜਿਹੜੀ ਸਕੀਮ ਆਈ ਸੀ, ਮੱਕੀ ਬੰਦ ਕਰ।
ਬੰਦ ਕਰਾਤੀ ਜੀ।
ਹਾਂ, ਮੱਕੀ ਦਾ ਅਚਾਰ ਡਾਕਟਰ ਸਾਹਿਬ ਪਾਉਣਾ ਚਾਹੀਦਾ, ਜਦੋਂ ਬੰਦਾ ਇੰਨਾ ਗੰਦ ਪਿੱਲ ਖਾਂਦਾ, ਮੱਕੀ ਨਹੀਂ ਮਾੜੀ।
ਮੱਕੀ ਦਾ ਅਚਾਰ ਪਾਓ ਜੀ ਸਾਰੇ, ਕੋਈ ਮਾੜੀ ਗੱਲ ਨਹੀਂ ਜੀ।
ਹਾਂ, ਸਹੂਲਤ ਸੀ ਕਿਸਾਨ ਵੀਰਾਂ ਲਈ ਜੀ।
ਹਾਂਜੀ। ਹੁਣ ਜਿਵੇਂ ਆਪਾਂ ਇੱਕ ਸਵਾਲ ਹੋਰ ਆ ਜੀ, ਬਹੁਤ ਹਾਈਲਾਈਟ ਸਵਾਲ ਆ।
ਹਾਂਜੀ ਹਾਂਜੀ, ਪੁੱਛੋ ਜੀ, ਪੁੱਛੋ ਪੁੱਛੋ।
ਆਹ ਤੇ ਕੁੜੀਆਂ ਨੂੰ ਆਜ਼ਾਦੀ ਬਹੁਤ ਮਿਲੀ ਵੀ ਆਜ਼ਾਦੀ, ਉਹ ਕਹਿੰਦੀਆਂ ਫਿਰ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਵੀ।
ਹਾਂਜੀ,
ਇਹਦੇ ਬਾਰੇ ਦੱਸੋ ਜੀ, ਕੀ ਆਜ਼ਾਦੀ ਬਾਰੇ ਜੀ?
ਦੇਖੋ ਡਾਕਟਰ, ਅਸੀਂ ਥਾਈਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ ਜਾਂਦੇ ਆਉਂਦੇ ਰਹਿੰਦੇ ਹਾਂ।
ਹਾਂਜੀ ਹਾਂਜੀ
ਪਹਿਲਾਂ ਜਿਹੜੇ ਗਾਣੇ ਆਉਂਦੇ ਸੀ ਉਹਦੇ ਵਿੱਚ ਕੁੜੀਆਂ ਕਹਿੰਦੀਆਂ ਸੀ ਬਈ ਤੂੰ ਸਾਨੂੰ ਛੱਡ ਗਿਆ, ਮੁੰਡੇ ਨੂੰ ਕਹਿੰਦੀਆਂ ਹੁੰਦਾ ਸੀ ਬਈ ਸਾਡੇ ਨਾਲ ਧੋਖਾ ਕਰ ਗਿਆ।
ਹਾਂਜੀ
ਡਾਕਟਰ ਸਾਹਿਬ, ਹੁਣ ਜਿਹੜੇ ਗਾਣੇ ਆਉਂਦੇ ਆ, ਉਹ ਮੁੰਡੇ ਰੋਂਦੇ ਆ, ਅਸੀਂ ਮਰ ਜਾਂਗੇ, ਤੂੰ ਸਾਡੇ ਨਾਲ ਐ ਨਹੀਂ ਕੀਤਾ, ਜੱਟ ਚਿੱਟਾ ਲਾਉਂਦਾ ਰਿਹਾ, ਕਾਏਂ ਸਾਨੂੰ ਯਕੀਨ ਨਹੀਂ ਰਿਹਾ ਤੇਰੇ ਤੇ।
ਹਾਂਜੀ।
ਜਿਹੜਾ ਕੁੜੀਆਂ ਨੂੰ ਆਜ਼ਾਦੀ ਦਿੱਤੀ ਹੈ ਡਾਕਟਰ ਸਾਹਿਬ, ਇਹਨਾਂ ਨੇ ਭੈਣ ਕੱਢਤੀ। ਸੋਸ਼ਲ ਮੀਡੀਆ ਤੁਸੀਂ ਜਾ ਕੇ ਦੇਖ ਲਓ, ਬਹੁਤ ਗੰਦ ਪਾਇਆ ਵਾ, ਮਾਵਾਂ ਦੇ ਪੁੱਤ ਮਰਵਾ ਤੇ। ਇਹਨਾਂ ਨੂੰ ਆਜ਼ਾਦੀ ਡਾਕਟਰ ਸਾਹਿਬ ਨਹੀਂ ਚਾਹੀਦੀ ਸੀਗੀ।
ਇਹ ਹੈ ਤਾਂ 10% ਜੀ।
ਹਾਂ, ਥੋੜੀ ਮੋਟੀ ਆ, ਪਿੰਡਾਂ ਦੇ ਵਿੱਚ ਬਹੁਤ ਸੋਹਣਾ ਮਾਹੌਲ ਪਿਆ, ਪਿੰਡਾਂ ਸਹੀ ਹੈ ਡਾਕਟਰ ਸਾਹਿਬ ਜੀ।
ਹਾਂਜੀ।
ਇੱਕ ਡਾਕਟਰ ਸਾਹਿਬ, ਆਪਣੇ ਜਿਹੜੇ ਹੁਣ ਅੱਜ ਕੱਲ੍ਹ ਬਾਹਰ ਜਾ ਰਹੇ ਨੇ ਲੋਕ, ਪਿੰਡਾਂ ਦੇ ਪਿੰਡ ਖਾਲੀ ਹੋ ਗਏ ਇੱਥੋਂ, ਤੇ ਉਹਨਾਂ ਦੇ ਕੀ ਆਪਾਂ ਕੀ ਕਹੀਏ ਹੁਣ ਉਹਨਾਂ
ਹਾਂਜੀ ਹਾਂਜੀ ਹਾਂਜੀ।
ਵੀ ਉਹ ਵੱਡੀ ਗੱਲ ਮੰਨਦੇ ਆ ਜੀ ਵੀ ਅਸੀਂ ਬਾਹਰ ਉੱਠ ਗਏ ਜੀ ਇਹ ਬਾਰੇ।
ਨੂੰ?
ਡਾਕਟਰ ਸਾਹਿਬ, ਪਹਿਲੀ ਗੱਲ ਜਿਹਦਾ ਇੱਥੇ ਘਰੋਂ ਸਰਦਾ ਉਹ ਵੀ ਕਹੀ ਜਾਂਦਾ ਵੀ ਇੱਥੇ ਕੁਛ ਹੈ ਨਹੀਂ।
ਹਾਂਜੀ,
ਦੇਖੋ ਕਿੱਡੀ ਗਲਤ ਗੱਲ ਹੈ,
ਹਾਂਜੀ
ਗਲਤ,
ਬਹੁਤ ਗਲਤ ਗੱਲ ਆ।
ਹਾਂਜੀ।
ਡਾਕਟਰ ਸਾਹਿਬ, ਅੱਗੇ ਕਿਸੇ ਨੇ ਬਾਹਰੋਂ ਆਉਣਾ ਬਹੁਤ ਵੱਡੀ ਗੱਲ ਮੰਨਣੀ, ਬਾਈ ਬੰਦਾ ਬਾਹਰੋਂ ਆਇਆ।
ਬਾਹਰੋਂ ਆਏ,
ਸਹੀ ਗੱਲ।
ਹੁਣ ਤਾਂ ਡਾਕਟਰ ਸਾਹਿਬ ਲੀਲੀ ਫੀਲੀ ਦੁੱਕੀ ਤਿੱਕੀ, ਡਾਕਟਰ ਸਾਹਿਬ ਹੁਣ ਕਿਸੇ ਦੀ ਕੋਈ ਝੇਪ ਨਹੀਂ, ਹੁਣ ਤਾਂ ਸਾਰੀ ਲਗਾਓ ਡਾਕਟਰ ਸਾਹਿਬ ਬਾਹਰੋਂ ਹੀ ਆਉਂਦੀ ਹੈ।
ਘਰੋਂ ਘਰੋਂ ਬਾਹਰ ਗਏ ਬਈ ਹੁਣ ਤਾਂ।
ਬਾਹਰ ਕੱਲੇ ਕੱਲੇ ਹਰ ਘਰੋਂ ਇੱਕ ਇੱਕ ਜਾਣਾ ਗਿਆ ਵਾ ਜੀ।
ਹਾਂ, ਹੁਣ ਡਾਕਟਰ ਕੋਈ ਇਹ ਵੱਡੀ ਗੱਲ ਨਹੀਂ ਰਹੀ, ਸਾਰੀ ਲਗੌੜ ਹੁਣ ਤਾਂ ਬਾਹਰੋਂ ਹੀ ਆਉਂਦੀ ਹੈ, ਕੋਈ ਝੇਪ ਨਹੀਂ, ਹੁਣ ਤਾਂ ਆਮ ਗੱਲ ਆ ਡਾਕਟਰ ਸਾਹਿਬ ਇਹ।
ਹਾਂਜੀ,
ਇੱਕ ਜਣਾ ਬੋਲਿਆ ਕਰੋ ਡਾਕਟਰ ਸਾਹਿਬ, ਜਦੋਂ ਆਹ ਸਵਾਲ ਕਰਿਆ ਕਰੋ ਜਾਂ ਤੁਸੀਂ ਡਾਕਟਰ ਸਾਹਿਬ।
ਉਹ ਮੈਂ ਉਹਨਾਂ ਨੂੰ ਵੀ ਸਵਾਲ ਪੁੱਛਦਾ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਹੈ ਜੀ, ਚਲੋ ਠੀਕ ਹੈ।
ਹੁਣ ਆਪਣਾ ਪੋਡਕਾਸਟ ਬਾਰੇ ਦੱਸੋ ਜੀ, ਪੋਡਕਾਸਟ ਦਾ ਬਹੁਤ ਰੌਲਾ ਪਿਆ ਬਾਈ।
ਅੱਛਾ, ਪੋਡਕਾਸਟ ਬਾਰੇ ਤੁਸੀਂ ਡਾਕਟਰ ਸਾਹਿਬ ਪੜ੍ਹਿਆ ਹੋਊ ਕੁਛ?
ਡਾਕਟਰ ਸਾਹਿਬ ਪੜ੍ਹਿਆ ਤਾਂ ਹੈਗਾ, ਹੁਣ ਅੱਜ ਕੱਲ੍ਹ ਹਰੇਕ ਜਿਹੜਾ ਉੱਠਦਾ ਗਾ ਪਹਿਲਾਂ ਤੇ ਉਹਨੂੰ ਪੋਡਕਾਸਟ ਤੇ ਬਿਠਾ ਲੈਂਦੇ ਆ ਪਹਿਲਾਂ ਹੀ।
ਹਾਂ, ਉਹ ਗੱਲ ਆਇਆ ਡਾਕਟਰ ਸਾਹਿਬ, ਹਰੇਕ ਬੰਦਾ ਮਿਹਨਤ ਕਰਦਾ,
ਤੇ
ਹਾਂਜੀ
ਹਾਂਜੀ।
ਕੋਈ ਬੰਦੇ ਮਿਹਨਤ ਕਰਕੇ ਬਹੁਤ ਵੱਡੇ ਪੱਧਰ ਤੇ ਆ, ਜੋ ਹਰੇਕ ਬੰਦੇ ਡਾਕਟਰ ਸਾਹਿਬ ਦੁਖੀ ਆ।
ਹਾਂਜੀ,
ਇਹ ਪੋਡਕਾਸਟ ਵਾਲਾ ਫੁੱਦੂ ਕੰਮ ਆ, ਉੱਥੇ ਜਾ ਕੇ ਰੋਣ ਲੱਗ ਜਾਣਗੇ, ਅਸੀਂ ਐਂ ਕੀਤਾ, ਅਸੀਂ ਮਾੜੇ ਦਿਨ ਵੇਖੇ। ਡਾਕਟਰ ਸਾਹਿਬ ਮਾੜੇ ਦਿਨ ਕਿਹਨੇ ਨਹੀਂ ਵੇਖੇ?
ਬਾਕੀ ਅੱਜ ਕੱਲ੍ਹ ਇਹ ਸਟੂਲੇ ਵੀ ਵਿੱਚ ਇਕੱਠੇ ਹੋਏ ਵੇ ਆ।
ਸਭ ਹੀ।
ਆਪਣੇ ਹੁਣ ਬਜ਼ੁਰਗਾਂ ਨੇ ਮਾੜੇ ਦਿਨ ਵੇਖੇ, ਪੋਡਕਾਸਟ ਕਰਦੇ ਸੀ।
ਹਾਂਜੀ,
ਇਹ ਇੱਕ ਫੁੱਦੂ ਕੰਮ ਆ ਡਾਕਟਰ ਸਾਹਿਬ, ਮੈਂ ਦੁਖੀ ਸੀ, ਅਸੀਂ ਮਿਹਨਤ ਕੀਤੇ, ਇਹ ਬਸ ਦੁਨੀਆ ਦੀ ਕੁੱਤੇ
ਹਾਂਜੀ।
ਕੋਈ ਗਿਆਨ ਦੀ ਗੱਲ ਨਹੀਂ ਦੇਣੀ ਜੀ ਬਸ।
ਭਗਾਈ, ਕੋਈ ਨਹੀਂ, ਬਸ ਆਪਦੇ ਦੱਸੀ ਜਾਂਦਾ ਬੰਦਾ ਆਪਦੇ ਬਾਰੇ, ਮੈਂ ਐਂ ਹੋ ਗਿਆ, ਉਹ ਵੇਖੀ ਜਾਂਦੇ ਆ।
ਹਾਂਜੀ
ਇਹ ਕੋਈ ਖਾਸ ਗੱਲ ਨਹੀਂ ਡਾਕਟਰ ਸਾਹਿਬ ਪੋਡਕਾਸਟ।
ਹਾਂਜੀ। ਤੇ ਆਪਣੀ ਆਹ ਕਿਹੜਾ ਸਵਾਲ ਆ ਜੀ, ਆਪਾਂ ਨੂੰ ਪਤਾ ਨਹੀਂ ਲੱਗ ਰਿਹਾ, ਅੰਗਰੇਜ਼ੀ 'ਚ ਲਿਖਿਆ ਹੋਇਆ ਜੀ, ਤੁਸੀਂ ਪੜ੍ਹ।
ਇਹ ਡਾਕਟਰ ਸਾਹਿਬ ਇਹ ਜਿਹੜੀ ਉਹ ਤਕੜੀ ਕਿਤਾਬ ਸੀ ਨਾ, ਉਹਦੇ ਵਿੱਚੋਂ ਕਿਸਾਨ ਭਰਾਵਾਂ ਬਾਰੇ ਦੱਸੀ ਗਈ ਆ ਗੱਲ ਬਈ ਕਿਸਾਨ ਭਰਾ।
ਠੀਕ ਹੈ ਜੀ।
ਇਹ ਡਾਕਟਰ ਸਾਹਿਬ ਉਹ ਕਿਸਾਨ ਭਰਾ ਜਿਨ੍ਹਾਂ ਨੂੰ ਪਿੰਡ ਦੇ ਵਿੱਚ 5-7 ਹੁੰਦੇ ਆ, ਬਾਈ ਅਸੀਂ ਤਾਂ ਬਹੁਤ ਛੇਤੀ ਮੱਕੀ ਬੀਜਤੀ, ਫਸਲ ਬੀਜਤੀ, ਕਾਹਲੀ ਜਿਹੀ ਨਹੀਂ ਕਰਦੇ ਹੁੰਦੇ
ਹਾਂਜੀ ਹਾਂਜੀ, ਵੀ ਅਸੀਂ
ਕਾਹਲੀ ਕਰਦੇ।
ਬਈ ਅਸੀਂ ਮੂਹਰੇ ਆ ਸਾਰੇ ਪਿੰਡ ਦੇ ਵਿੱਚੋਂ, ਐਵੇਂ ਟਰੈਕਟਰ ਖਿੱਚੀ ਫਿਰਦੇ, ਬਾਂਹ ਚ ਤਿੰਨ ਤਿੰਨ
ਮੂਹਰੇ ਹਾਂ। ਹਾਂਜੀ, ਤਿੰਨ ਤਿੰਨ
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਚਲਾ ਦੇਣੇ।
ਟਰੈਕਟਰ ਲਾ ਲੈਂਦੇ ਜੀ ਛੇਤੀ ਛੇਤੀ।
ਹਾਂ ਬਈ ਬਾਹਲੇ ਵਿਦਵਾਨ ਬਣਦੇ ਆ ਡਾਕਟਰ ਸਾਹਿਬ, ਬਈ ਸਾਨੂੰ ਸਾਰਾ ਕੁਝ ਪਤਾ।
ਹਾਂਜੀ ਹਾਂਜੀ ਹਾਂਜੀ,
ਉਹ ਫਿਰ ਡਾਕਟਰ ਸਾਹਿਬ ਉਹਨੂੰ ਰੱਬ ਲੋਟ ਕਰਦਾ, ਜਦੋਂ ਫਸਲ ਪੱਕ ਜਾਂਦੀ ਆ ਫਿਰ ਰੱਬ 2 ਘੰਟੇ ਜਾਂ 2 ਦਿਨ ਲਾਉਂਦਾ ਡਾਕਟਰ ਸਾਹਿਬ, ਉਹਨਾਂ ਨਾਲ ਟੱਟ ਲਾਉਂਦਾ, ਕੰਮ ਬੰਦ ਕਰ ਦਿੰਦਾ। ਇਹ ਰੱਬ ਤੋਂ ਮੂਹਰੇ ਲੰਘਦੇ ਆ ਕਿਸਾਨ ਵੀਰ ਕੋਈ ਪਿੰਡਾਂ ਦੇ ਵਿੱਚ ਬਾਹਲੇ ਬਈ ਮਿਹਨਤ ਮੰਨਦੇ ਆ, ਰੱਬ ਨੂੰ ਮੰਨਦੇ ਹੀ ਨਹੀਂ।
ਸਹੀ ਹੈ, ਸਬਰ ਨਾਲ
ਵੀ ਸਬਰ ਨਾਲ ਚੱਲਣਾ ਚਾਹੀਦਾ ਜੀ।
ਹਾਂ, ਕਹਿਣਗੇ ਅਸੀਂ ਕੱਢੀ ਆ 70 ਮਣ, ਕਿਹੜਾ ਰੱਬ।
ਚੱਲਣਾ।
ਹਾਂਜੀ।
ਇਹ ਉਹ ਕਿਸਾਨਾਂ ਬਾਰੇ ਗੱਲ ਦੱਸੀ ਗਈ ਡਾਕਟਰ ਸਾਹਿਬ।
ਤੇ ਇੱਕ ਆਪਣਾ ਸਵਾਲ ਬਹੁਤ ਜਾਣਿਆਂ ਨੇ ਪੁੱਛਿਆ ਜੀ, ਅੱਜ ਦੇ ਸੋਸ਼ਲ ਮੀਡੀਆ ਬਾਰੇ ਦੱਸੋ ਜੀ, ਅੱਜ ਦਾ ਜਿਹੜਾ ਸੋਸ਼ਲ ਮੀਡੀਆ।
ਹਾਂਜੀ, ਪੁੱਛੋ ਪੁੱਛੋ ਜੀ। ਸੋਸ਼ਲ ਮੀਡੀਆ ਦੇਖੋ, ਨੈੱਟ ਤੁਸੀਂ ਵੀ ਚਲਾਉਣੇ ਆ ਸਾਰੇ, ਨੈੱਟ ਦੇ ਉੱਤੇ ਇਹ ਨਹੀਂ ਪਤਾ ਵੀ ਬੰਦਾ ਕਿਹੜਾ ਤਕੜਾ ਹੈ ਕਿਹੜਾ ਮਾੜਾ।
ਹਾਂਜੀ, ਚਲਾਉਂਦੇ। ਹਾਂਜੀ,
ਮਾੜ
ਜਿਹੜੇ ਬੰਦੇ ਦਾ ਸਾਰਾ ਕੁਛ ਆ ਤਾਂ ਚੁੱਪ ਬੈਠਾ ਡਾਕਟਰ ਸਾਹਿਬ, ਜਿਹੜੇ ਬੰਦੇ ਕੋਲੇ ਕੁਛ ਨਹੀਂ ਉਹ ਰਾਜਾ ਬਣਿਆ ਵਾ।
ਠੀਕ ਹੈ ਜੀ।
ਆਪਣਾ ਮਿੱਤਰ ਸੀ ਡਾਕਟਰ ਸਾਹਿਬ, ਉਹ ਸਟੋਰੀ ਪਤਾ ਕਰੋ ਤੜਕੋਂ ਹੀ ਅਸੀਂ ਮਾਰ ਦਿਆਂਗੇ ਜੱਟ ਆਏ ਡਾਕਟਰ ਜੱਟ ਜਾਓ ਡਾਕਟਰ ਸਾਹਿਬ।
ਹਾਂਜੀ,
ਸਾਨੂੰ ਲੱਗੇ ਬਈ ਤਕੜਾ ਡਾਕਟਰ ਸਾਹਿਬ, ਸੋਸ਼ਲ ਮੀਡੀਆ ਤੇ ਨੈੱਟ ਦੇ ਉੱਤੇ ਬਹੁਤ ਪ੍ਰਭਾਵ ਸੀ।
ਠੀਕ ਹੈ ਜੀ।
ਜਦੋਂ ਡਾਕਟਰ ਸਾਹਿਬ ਅਸੀਂ ਉਹਦੇ ਘਰੇ ਗਏ, ਭੈਣ ਚੋ ਘਰੇ ਟੱਟੀ ਬਹਿਣ ਨੂੰ ਥਾਂ ਨਹੀਂ ਡਾਕਟਰ ਸਾਹਿਬ ਉਹਨਾਂ ਦੇ। ਨੈੱਟ ਤੇ ਰਾਜਾ ਬਣਿਆ ਵਾ ਸੀ ਡਾਕਟਰ ਸਾਹਿਬ।
ਅੱਛਾ ਜੀ,
ਇਹ ਝੂਠ ਆ ਡਾਕਟਰ ਸਾਹਿਬ, ਸੋਸ਼ਲ ਮੀਡੀਆ ਤਾਂ ਕੁੱਟ ਵੀ ਪੈ ਜਾਂਦੀ ਆ ਬੰਦਿਆਂ ਤੇ।
ਠੀਕ ਹੈ ਜੀ। ਇਹਦਾ ਹਾਂ, ਇਹ ਤਾਂ ਫਿਰ ਚੱਲੀ ਜਾਂਦਾ ਜੀ।
ਹਾਂਜੀ ਹਾਂਜੀ।
ਹੁਣ ਆਪਣਾ ਜਿਵੇਂ ਇੱਕ ਬਿਮਾਰੀਆਂ ਬਹੁਤ ਚੱਲੀਆਂ ਹੋਈਆਂ, ਤੁਸੀਂ ਦੱਸੋ ਜੀ ਇਹਦੇ ਬਾਰੇ। ਬਿਮਾਰੀ
ਬਿਮਾਰੀਆਂ ਤਾਂ ਜੀ ਹੁਣ ਜਿਹੜੇ ਅੱਜ ਕੱਲ੍ਹ ਆਪਾਂ ਆਂਡਾ, ਹਾਂਜੀ, ਇਹ ਮੁਰਗੇ ਮੁਰਗੇ ਜਿਹੜੇ ਖਾਂਦੇ ਆ ਆਪਾਂ,
ਨਿੱਤ ਨਵੀਂ ਬਿਮਾਰੀ ਆਉਂਦੀ ਹੈ ਜੀ।
ਉਹ ਡਾਕਟਰ ਸਾਹਿਬ ਆਏ ਆ ਬਿਮਾਰੀਆਂ ਦੇ ਬਾਰੇ ਤੁਹਾਨੂੰ ਮੈਂ ਦੱਸ ਦਿੰਦਾ ਖੁੱਲ੍ਹ ਕੇ।
ਤੇ ਇਹਦੇ ਵਿੱਚ।
ਇਹ ਡਾਕਟਰ ਸਾਹਿਬ ਹਜੇ ਅਣਜਾਣ ਆ, ਇਹ ਡਿਸਪੈਂਸਰੀ 'ਚ ਹੀ ਆ, ਅਸੀਂ ਇਹਨਾਂ ਨੂੰ ਉੱਤੇ ਡਿਊਟੀ 'ਚ ਆਈ, ਇਹਦਾ
ਹਾਂਜੀ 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 ਡਾਕਟਰ ਸਾਹਿਬ। ਹਾਂਜੀ ਹਾਂਜੀ। ਇਹ
ਠੀਕ ਹੈ ਜੀ, ਤੁਹਾਡੇ
ਹਜੇ
ਥੋੜ੍ਹੇ ਉੱਤੇ
ਅੰਡਰ ਆ ਜੀ।
ਅੰਦਰ ਆ।
ਉਤਲੇ, ਹਾਂਜੀ, ਅੰਡਰ ਆਈ ਇਹਨਾਂ ਦੇ, ਇਹ ਥੋੜ੍ਹੇ ਉਤਲੇ ਲੈਵਲ।
ਦੇਖੋ ਨਾ, ਬਿਮਾਰੀਆਂ ਵੱਡੇ ਵੱਡੇ ਰੋਗ ਚੱਲੇ ਵੀ ਆ,
ਹਾਂਜੀ।
ਹਾਂਜੀ,
ਇੱਕੋ ਹੀ ਕਾਰਨ ਆ ਡਾਕਟਰ ਸਾਹਿਬ ਬਈ ਬਿਮਾਰੀਆਂ ਬਈ ਪੱਦ ਬੰਦ ਹੋਏ ਵੇ ਲੋਕਾਂ ਦੇ।
ਠੀਕ ਹੈ ਜੀ।
ਜਿੰਨਾ ਚਿਰ ਡਾਕਟਰ ਸਾਹਿਬ ਪੱਦ ਨਹੀਂ ਆਉਂਦਾ, ਸਰੀਰ ਜ਼ਬਤ ਆ, ਰੋਗਾਂ ਨਾਲ ਭਰਿਆ ਵਾ। ਕਿਸਾਨ ਭਰਾ ਨੂੰ ਚਾਹੀਦਾ ਬਈ ਹੱਥ ਨੇ ਪੈਗ ਲਾਵੇ, ਜਦੋਂ ਪੈਗ ਲਾਊਗਾ ਪਿਸਟਮ ਦੇ ਉੱਤੇ ਅੱਗ ਬਣੂਗੀ ਡਾਕਟਰ ਸਾਹਿਬ, ਪੜਾਕਾ ਬਣੂ, ਪੜਾਕਾ ਪੱਦ ਬਣੂ, ਸਰੀਰ ਫੁੱਲ ਵਰਗਾ ਡਾਕਟਰ ਸਾਹਿਬ।
ਠੀਕ ਹੈ,
ਬਿਮਾਰੀਆਂ ਦਾ ਇੱਕ ਕਾਰਨ ਆ ਪੱਦ ਬੰਦ ਆ ਡਾਕਟਰ ਸਾਹਿਬ।
ਠੀਕ ਹੈ ਜੀ।
ਇਹ ਡਾਕਟਰ ਸਾਹਿਬ ਬਹੁਤ ਉੱਚੇ ਪੱਧਰ ਤੇ ਗਏ ਵੇ ਨੇ।
ਤੁਸੀਂ ਸਿੱਧਾ ਚੱਲਦੇ ਆ ਜੀ, ਤੁਸੀਂ ਸਿੱਧਾ ਨਾ ਚੱਲੋ ਜੀ ਇੰਨਾ।
ਹਾਂਜੀ, ਬੀੜੀਆਂ ਬੂੜੀਆਂ ਵੀ ਡਾਕਟਰ ਸਾਹਿਬ ਪੀਣੀਆਂ ਚਾਹੀਦੀਆਂ, ਜਦੋਂ ਗੈਸ ਬਣੀ ਅੰਦਰ, ਗੈਸ ਨਾਲ ਫਿਰ ਸਰੀਰ ਖੁੱਲ੍ਹਦਾ ਡਾਕਟਰ ਸਾਹਿਬ।
ਨਹੀਂ, ਠੀਕ ਹੈ ਜੀ।
ਸਵਾਲ ਤਾਂ ਦੇਖੋ ਜੀ ਬਹੁਤ ਆਏ ਵੇ ਆ, ਮੈਂ ਚੁਣਵੇਂ ਸਵਾਲ ਲੈ ਕੇ ਆਈ, ਮੈਂ ਤੁਹਾਨੂੰ ਸਵਾਲ ਪੁੱਛਦੇ, ਤੁਸੀਂ ਜਵਾਬ ਦਿਓ ਜੀ।
ਹਾਂਜੀ ਹਾਂਜੀ, ਦੱਸੋ ਜੀ।
ਸਹੇਲੀ ਘਰ ਬੈਠੇ ਕਿਵੇਂ ਬਣੂਗੀ?
ਅੱਛਾ
ਕਿੰਨਾ ਕੁੱਤਾ ਸਵਾਲ ਆਇਆ ਜੀ ਦੇਖੋ ਜੀ। ਅੱਗੇ ਜੀ ਸਹੇਲੀ ਬਣਾਉਣੀ ਆ, ਘਰੇ ਬੈਠੇ ਸਹੇਲੀ, ਆਨਲਾਈਨ ਸਹੇਲੀ ਬਣਾਉਣੀ ਆ ਜੀ।
ਹਾਂ, ਇਹ ਜਿਵੇਂ ਕਹਿੰਦੇ ਵੀ ਆਨਲਾਈਨ ਪੈਸੇ ਬਣ ਜਾਣ।
ਆਨਲਾਈਨ ਸਹੇਲੀ ਬਣਾਉਂਦੇ ਜੀ ਅੱਜ ਕੱਲ੍ਹ। ਹਾਂਜੀ ਹਾਂਜੀ ਹਾਂਜੀ।
ਡਾਕਟਰ ਸਾਹਿਬ, ਕਈ ਆਪਣੇ ਕਿਸਾਨ ਭਰਾਵਾਂ ਦੇ ਜ਼ਿਮੀਂਦਾਰ ਮੁੰਡਿਆਂ ਪੜ੍ਹਨ ਨਹੀਂ ਲੱਗੇ ਵੇ, ਉਹਨਾਂ ਨੂੰ ਭਾਲਾ ਵੀ ਸਾਡੇ ਨਾਲ ਵੀ ਕੁੜੀ ਬੁੜੀ ਗੱਲ ਕਰੇ, ਸਾਨੂੰ ਕੋਈ ਜਾਨੂ ਜੁਨੂ ਕਰੇ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਉਹਨਾਂ ਨੂੰ ਸੁਝਾਅ ਦਿੰਦੇ ਡਾਕਟਰ ਸਾਹਿਬ, ਤੁਸੀਂ ਇੱਕ ਐਪਲੀਕੇਸ਼ਨ ਲੈ ਲਓ, ਇੰਸਟਾਗ੍ਰਾਮ ਲੈ ਲਓ, ਕੋਈ ਲੈ ਲਓ, ਉਹਦੇ ਉੱਤੇ ਦੀਪ, ਪ੍ਰੀਤ, ਸਿੱਧੂ ਕੁੜੀਆਂ ਦੇ ਨਾਂ ਦੀ ਸਰਚ ਮਾਰੀ ਚੱਲੋ, ਗਿੱਲ ਗੁੱਲ ਲਾ ਲਓ, ਨਾਂ ਭਰੀ ਚੱਲੋ ਡਾਕਟਰ ਸਾਹਿਬ।
ਊਂ ਹੀ ਲਾ ਲਓ ਗਿੱਲ ਗੁੱਲਾ ਦੇ ਮਗਰ।
ਜਿਹੜੇ ਕਿਸਾਨ ਵੀਰ ਨਹੀਂ ਬਾਹਰ ਅੰਦਰ ਜਾਂਦੇ, ਮੁੰਡਿਆਂ ਨੂੰ ਲੋੜ ਆ ਕੁੜੀਆਂ ਦੀ, ਉਹਦੇ ਵਿੱਚੋਂ ਇੱਕ ਨਾ ਅੱਧੀ ਮੁਰਗੀ ਫਾਜੂ, ਤੁਹਾਡਾ ਹੱਲ ਹੋ ਜੂ।
ਠੀਕ ਹੈ ਜੀ। ਹਾਂਜੀ,
ਨਹੀਂ, ਬਾਕੀ ਡਾਕਟਰ
ਵੀ ਐਨਕਾਂ ਊਣਕਾਂ ਲਾ ਕੇ ਕੋਈ ਫੋਟੋ ਲਾ ਕੇ ਨਾ ਜੀ।
ਹਾਂ,
ਸਾਹਿਬ ਇਹਦੇ ਵਿੱਚ ਐਂ ਵੀ ਆ, ਕਈ ਮੁੰਡੇ ਵੀ ਵਿੱਚ ਫੇਕ ਆਈਡੀ ਬਣਾਈ ਬੈਠੇ ਆ।
ਉਹ ਕੀ ਕਰ ਲੈਣਗੇ, ਆਪੇ ਭਕਾਈ ਮਾਰ ਕੇ ਹਟ ਜਾਣਗੇ।
ਸਵਾਦ ਲਈ ਜਾਂਦੇ ਆ, ਮੁੰਡਿਆਂ ਦੇ ਹੀ ਸਵਾਦ ਲਈ ਜਾਂਦੇ ਆ ਅੱਜ ਕੱਲ੍ਹ।
ਹਾਂ, ਮੈਨੂੰ ਕਿਹੜਾ ਮਰਜ਼ੀ ਪੜ੍ਹਾ ਦਿਓ ਡਾਕਟਰ ਸਾਹਿਬ, ਭਾਵੇਂ ਮੁੰਡਾ ਭਾਵੇਂ ਕੁੜੀ, ਆਪਾਂ ਤਾਂ ਮਨਾ ਹੀ ਲੈਣਾ ਡਾਕਟਰ ਸਾਹਿਬ, ਸਾਡੇ ਨਾਲ ਵੀ ਗੱਲ ਕਰੋ।
ਮੰਨ ਤਾਂ ਜਾਂਦੇ ਆ ਜੀ, ਹਰੇਕ ਹੀ ਮੰਨ ਜਾਂਦੇ ਅੱਜ ਕੱਲ੍ਹ।
ਹਾਂਜੀ
ਹੁਣ ਜਿਵੇਂ ਤੁਸੀਂ ਆਖਿਆ ਜੀ ਬੀੜੀ ਬੱਤਾ ਵੀ ਪੀਣਾ ਚਾਹੀਦਾ, ਪੈਗ ਲਾਉਣਾ ਚਾਹੀਦਾ, ਸਵਾਲ ਇੱਕ ਆਇਆ ਵਾ ਜੀ, ਮੀਟ ਖਾਣਾ ਤੇ ਦਾਰੂ ਪੀਣਾ ਚੰਗੀ ਗੱਲ ਆ ਜੀ?
ਹਾਂਜੀ ਹਾਂਜੀ ਹਾਂਜੀ।
ਕਿਵੇਂ ਖਾਣੀ ਚਾਹੀਦੀ ਆ ਜਾਂ ਨਹੀਂ?
ਮੀਟ ਡਾਕਟਰ ਸਾਹਿਬ ਉਹ ਕਹਿ ਦੇਣਗੇ ਵੀ ਕੱਟੇ ਦਾ ਮੀਟ, ਡਾਕਟਰ ਸਾਹਿਬ ਕੱਟੇ ਦਾ ਮੀਟ ਕਿਤੇ ਮਿਲਦਾ?
ਹਾਂਜੀ, ਆਖੇ ਪੈਲਸਾਂ 'ਚ ਕੱਟੇ ਦਾ ਮੀਟ ਸੀਗਾ ਜੀ।
ਹਾਂ, ਕੱਟਾ ਤਾਂ ਭੈਣ ਦਾ ਯਾਰ ਮਿਲਦਾ ਨਹੀਂ ਡਾਕਟਰ ਸਾਹਿਬ। ਮੈਂ ਹੁਣ ਤੁਹਾਨੂੰ 50,000 ਰੁਪਇਆ ਦਿੰਦਾ, ਮੈਨੂੰ ਕੱਟੇ ਦਾ ਮੀਟ ਲਿਆ ਦੂੰ।
ਹਾਂਜੀ, ਕੱਟੇ ਦਾ ਕਿੱਥੇ ਮਿਲਦਾ ਜੀ?
ਡਾਕਟਰ ਸਾਹਿਬ ਕੇਰਾਂ ਮੀਟ ਖਾਓ ਕੱਟੇ ਦਾ, ਗਧੇ ਦਾ, ਬੋਕ ਦਾ, ਬਹੁਤ ਜਾਨ ਹੁੰਦੀ ਹੈ ਡਾਕਟਰ ਸਾਹਿਬ। ਕੇਰਾਂ ਅਸੀਂ ਇੱਧਰੋਂ ਗਾਜੀਆਬਾਦ ਤੋਂ ਆਉਂਦੇ ਸੀ ਡਾਕਟਰ ਸਾਹਿਬ, ਤੇ ਅਸੀਂ ਭੁੱਖ ਬਹੁਤ ਲੱਗੀ ਡਾਕਟਰ ਸਾਹਿਬ, ਉੱਥੇ ਸਾਨੂੰ ਗਧੇ ਦਾ ਮੀਟ ਮਿਲ ਗਿਆ।
ਹਾਂਜੀ, ਅੱਛਾ ਜੀ।
ਡਾਕਟਰ ਸਾਹਿਬ ਕਿਲੋ ਮੀਟ ਲੈਤਾ ਸੀ 1000 ਰੁਪਏ ਦਾ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ ਜਦੋਂ ਤੜਕੇ ਟੋਇਲਟ ਗਿਆ, ਮੈਨੂੰ ਇੰਨੀ ਕੁ ਟੋਇਲਟ ਆਈ ਡਾਕਟਰ ਸਾਹਿਬ, ਕਿਲੋ ਮੀਟ ਸੀ ਸਾਰਾ ਡਾਕਟਰ ਸਾਹਿਬ ਸਰੀਰ ਨੂੰ ਲੱਗ
ਵੀ ਇੰਨਾ ਤਾਕਤ ਪ੍ਰੋਟੀਨ ਹੀ ਸੀਗਾ ਜੀ ਮੇਰਾ।
ਪੂਰੀ ਫੁੱਲ ਪ੍ਰੋਟੀਨ ਆ ਜੀ ਉਹਦੇ ਵਿੱਚ।
ਗਿਆ। ਕਿਲੋ ਮੀਟ ਦੇ ਵਿੱਚੋਂ ਇੰਨੀ ਕੁ ਟੋਇਲਟ ਬਣੀ ਡਾਕਟਰ ਸਾਹਿਬ, ਸਾਰਾ ਅੰਦਰ ਹੀ ਪਿਆ।
ਹਾਂਜੀ ਹਾਂਜੀ।
ਪਾਲਸਾਂ 'ਚ ਤਾਂ ਜੀ ਕੁੱਤਾ ਕੱਤੇ ਹੀ ਹੁੰਦੇ ਆ ਵੱਡੇ ਵੇ ਜੀ ਉਹ ਤਾਂ।
ਪੈਸਾ ਦਾ ਬਾਬਾ ਲਗਾਓ ਡਕਾਉਣੀ ਹੁੰਦੀ ਡਾਕਟਰ ਸਾਹਿਬ।
ਹਾਂਜੀ ਹਾਂਜੀ।
ਹਾਂਜੀ,
ਉਹ ਅੰਨੇ ਹੋਏ ਹੁੰਦੇ ਆ ਜੀ, ਪੈਗ ਪੁੱਗ ਲੱਗੇ ਹੁੰਦੇ ਆ, ਪਤਾ ਹੀ ਨਹੀਂ ਲੱਗਦਾ ਜੀ ਕੀ ਖਾਧਾ ਗਿਆ।
ਆ ਡਾਕਟਰ ਸਾਹਿਬ ਇਹ ਘੱਟ ਬੋਲ ਲਿਆ ਜੀ ਤੁਹਾਡੇ ਨਾਲ,
ਸਵਾਲ ਡਾਕਟਰ ਸਾਹਿਬ ਇਹ ਨਾ,
ਇਹ ਥੋੜੇ ਅਸੀਂ ਜੂਨੀਅਰ ਹੋਏ ਵੇ ਆ ਜੀ, ਇਹ ਥੋੜੇ
ਇਹ ਤੁਹਾਡੇ ਅੰਡਰ ਆ ਜੀ, ਇਹਨਾਂ ਨੂੰ ਫਿਰ
ਹਾਂਜੀ ਤੋਂ
ਸੀਨੀਅਰ ਨੇ ਜੀ।
ਤੁਸੀਂ ਦੱਸੋ ਜੀ।
ਖਿੱਚ ਕੇ ਗੱਲ ਨਿਬੇੜੋ ਡਾਕਟਰ ਸਾਹਿਬ, ਹਨੇਰਾ ਵੀ ਹੋਈ ਜਾਂਦਾ।
ਨਿਬੇੜ ਦਿੰਦੇ ਆ ਜੀ।
ਹਾਂਜੀ ਹਾਂਜੀ।
ਸਵਾਲ ਤਾਂ ਜੀ ਦੇਖੋ ਬਹੁਤ ਆਏ ਵੇ ਆ, ਮੁੰਡਿਆਂ ਨੂੰ ਰਿਸ਼ਤਾ ਕਿਉਂ ਨਹੀਂ ਹੁੰਦਾ ਜੀ? ਇਹ ਸਵਾਲ ਬਹੁਤ ਹਾਈਲਾਈਟ ਆ ਜੀ।
ਬਹੁਤ ਬਿਗੇਸਟ ਪ੍ਰੋਬਲਮ ਆ ਜੀ, ਆਪਾਂ ਰਾਤ ਵੀ ਗੱਲ ਕਰੀ ਜਾਂਦੇ ਸੀਗੇ, ਰਾਤ ਸਾਡੇ
ਬਹੁਤ ਜੀ ਬਹੁਤ। ਹਾਂਜੀ, ਰਾਤ ਕਰ ਰਹੇ ਜੀ।
ਹਾਂਜੀ,
ਨਾਲ ਭਾਵੇਂ ਤੋਂ 7-8 ਲੱਖ ਬੰਦਾ ਜੁੜਿਆ ਵਾ ਸੀਗਾ।
ਠੀਕ ਹੈ ਜੀ,
ਇਹ ਪਹਿਲੀ ਗੱਲ ਤਾਂ ਵੀ ਮਾਂ ਪਿਓ ਨੂੰ ਚਾਹੀਦਾ ਜਦੋਂ 22-23 ਸਾਲ ਦੀ ਉਮਰ ਆ ਬਈ ਮੁੰਡਾ ਵਿਆਹ ਦੋ। ਜੇ ਮਾਂ ਪਿਓ ਨਹੀਂ ਵਿਆਹੁੰਦਾ ਬਈ ਮੁੰਡਿਆਂ ਨੂੰ ਚਾਹੀਦਾ ਵੀ ਕਿਸੇ ਦੀ ਕੁੜੀ ਬਾਹਰੋਂ ਭਜਾ ਭਜੂ ਲਿਆਓ, ਛੇੜੋ ਕੁੱਟ ਪਊ, ਆਪੇ ਵਿਆਹ ਦੇਣਗੇ ਮਾਂ ਪਿਓ।
ਠੀਕ ਹੈ ਜੀ,
ਕੋਈ ਕਹਿਣਗੇ ਡਾਕਟਰ ਸਾਹਿਬ ਅਸੀਂ ਤਾਂ ਮਿਹਨਤ ਕਰਨੀ ਆ, ਸਫਲਤਾ ਚਾਹੀਦੀ, ਅਸੀਂ ਤਾਂ ਫੇਰ ਵਿਆਹ ਕਰਾਉਣਾ।
ਠੀਕ। ਹਾਂਜੀ ਹਾਂਜੀ।
ਉਦੋਂ ਡਾਕਟਰ ਸਾਹਿਬ ਉਮਰ ਹੋ ਜਾਂਦੀ ਹੈ 30 ਸਾਲ ਦੀ, ਮੁੜ ਕੇ ਡਾਕਟਰ ਸਾਹਿਬ ਉਦੋਂ ਕੋਈ ਜਨਾਨੀ ਨਹੀਂ ਦਿੰਦਾ, ਫਿਰ ਇਕੱਲੀ ਕਾਮਯਾਬੀ ਉਹਦਾ ਕੋਈ ਐਡਾ, ਹਾਂ ਹਾਂ,
ਉਹ ਕੁੜੀਆਂ ਵਿਆਹੀਆਂ ਜਾਂਦੀਆਂ 25 ਸਾਲ ਤੱਕ ਸਾਰੀਆਂ।
ਹਾਂਜੀ ਹਾਂਜੀ।
ਕਾਮਯਾਬੀ ਫਿਰ ਇਕੱਲੀ ਰਹਿੰਦੀ, ਕਾਮਯਾਬੀ ਦਾ ਕੋਈ ਐਡਾ ਬੈਨੀਫਿਟ ਨਹੀਂ। ਵਿਆਹ ਦੀ ਉਮਰ ਹੁੰਦੀ ਡਾਕਟਰ ਸਾਹਿਬ, ਇਹ ਟਾਈਮ ਨਾਲ ਹੋ ਜੇ ਹੋ ਜੇ।
ਠੀਕ ਆ ਜੀ।
ਹਾਂਜੀ
ਹੁਣ ਜਿਵੇਂ ਤੁਸੀਂ ਜਾਂਦੇ ਆਉਂਦੇ ਰਹਿੰਦੇ ਆ ਜੀ, ਤੁਸੀਂ ਕੈਨੇਡਾ ਵੀ ਗਏ ਸੀਗੇ ਜੀ ਪਿੱਛੇ ਜੇ, ਮੈਂ ਦੇਖੀਆਂ ਸਟੋਰੀਆਂ ਤੁਹਾਡੀਆਂ।
ਹਾਂਜੀ ਹਾਂਜੀ, ਮੈਂ ਅਮਰੀਕਾ 'ਚ ਵੀ ਜਾ ਕੇ ਆਇਆ ਹਾਂ।
ਹਾਂਜੀ, ਨਹੀਂ ਕੈਨੇਡਾ 'ਚ ਕੀ ਮਾਹੌਲ ਸੀ, ਕੈਨੇਡਾ ਦੱਸੋ ਜੀ।
ਕੈਨੇਡਾ ਦੇ ਵਿੱਚ ਖੈਰ ਕੰਮ ਕੁੰਮ ਤਾਂ ਨਹੀਂ ਡਾਕਟਰ ਸਾਹਿਬ ਮਿਲਦਾ ਬਈ, ਜਿਵੇਂ ਮੰਨ ਕੇ ਚੱਲੋ ਕੈਨੇਡਾ ਦੇ ਵਿੱਚ ਕੁੜੀ ਬਹੁਤ ਛੇਤੀ ਸੈੱਟ ਹੋ ਜਾਂਦੀ ਹੈ ਡਾਕਟਰ ਸਾਹਿਬ, ਬਹੁਤ ਸੌਖੀ ਆ।
ਹਾਂਜੀ, ਠੀਕ ਹੈ ਜੀ।
ਉਹ ਤੁਹਾਡੇ ਨਾਲ 2-4 ਮਿੰਟ ਡਾਕਟਰ ਸਾਹਿਬ ਹੱਸਦੀ ਆ ਤੇ ਮੁੰਡੇ ਨੂੰ ਆਇਆ ਹੁੰਦਾ ਬਈ ਭੈਣ ਚੋ ਆਪਣੇ ਨਾਲ ਕੁੜੀ ਫਸ ਗਈ। ਉਹਨੂੰ ਤੁਸੀਂ
ਹਾਂਜੀ,
ਬਾਕੀ ਗੱਡੀ ਭਾਲਦੀ ਹੈ ਜੀ ਹਰੇਕ।
ਉਹ ਕੰਮ ਤੋਂ ਛੱਡੋ, ਕੰਮ ਤੋਂ ਲਿਆਓ, ਘਰੇ ਛੱਡੋ ਡਾਕਟਰ ਸਾਹਿਬ, ਉਹ ਸੁਣੋ 2-4 ਮਿੰਟ ਹੱਸੂ ਨੂੰ ਤਾਂ ਮੌਜ ਆ। ਉਹ ਘਰੇ ਪੈਸੇ ਭੇਜੇ ਨੇ, ਤੁਹਾਡੇ ਢੂਹੀ ਤੇ ਲੱਤ ਵੱਜਦੀ ਆ।
ਮੌਜ ਹੈ ਜੀ।
ਕੈਨੇਡਾ ਦਾ ਡਾਕਟਰ ਸਾਹਿਬ ਇਹ ਹਾਲ ਵੱਧ ਆ ਡਾਕਟਰ ਸਾਹਿਬ।
ਵੀ ਤੁਸੀਂ ਐਂ ਜਾਂਚ ਕਰਕੇ ਆਏ ਜੀ ਪੂਰੀ।
ਅਸੀਂ ਜਾਂਚ ਕਰਕੇ ਆਏ ਆ ਡਾਕਟਰ ਸਾਹਿਬ, ਜਿਹੜੇ ਬੰਦੇ ਕੰਮ ਕਰ ਰਹੇ ਆ ਕੈਨੇਡਾ ਦੇ ਵਿੱਚ, ਉਹ ਸਟੋਰੀ ਸਨੈਪ ਨਹੀਂ ਪਾ ਰਹੇ, ਉਹ ਘਰੇ ਪੈਸੇ ਪਾ ਰਹੇ ਆ ਡਾਕਟਰ ਸਾਹਿਬ।
ਹਾਂਜੀ, ਠੀਕ ਹੈ ਜੀ। ਤੇ ਹੁਣ ਜਿਵੇਂ ਇਹ ਸਵਾਲ ਤਾਂ ਮੇਰੇ ਆਪ ਦਾ ਹੀ ਹੈ ਜੀ, ਜਿਵੇਂ ਹੁਣ ਪਿੱਛੇ ਜੇ ਵੋਟਾਂ ਦਾ ਰੁਝਾਨ ਸੀਗਾ, ਤੁਸੀਂ ਮੈਨੂੰ ਲੱਗਦਾ ਸਰਪੰਚ ਵੀ ਥੋੜ੍ਹਾ ਜਿਹਾ ਬਣਨ ਨੂੰ ਫਿਰਦੇ ਸੀਗੇ ਜੀ।
ਹਾਂਜੀ ਹਾਂਜੀ ਹਾਂਜੀ। ਅਸੀਂ ਬਹੁਤ ਜ਼ੋਰ ਲਾਇਆ ਜੀ, ਭੈਣ ਚੋ 5 ਲੱਖ 6 ਲੱਖ ਦੀ ਦਾਰੂ ਪੀ ਕੇ ਸਾਨੂੰ ਸਰਪੰਚ ਬਣਾਈ, ਚਲੋ ਸਾਡਾ ਸੁਪਨਾ ਸੀਗਾ ਜੀ।
ਹਾਂਜੀ, ਅਜੇ ਵੀ ਤੁਸੀਂ ਖੜੇ ਹੋਏ ਸੀਗੇ ਜੀ ਵੋਟਾਂ 'ਚ।
ਹਾਂ ਖੜੇ ਹੋਏ ਸੀ ਡਾਕਟਰ ਸਾਹਿਬ।
ਠੀਕ ਹੈ ਜੀ।
ਬਹੁਤ ਪੈਸਾ ਲੱਗ ਗਿਆ ਜੀ ਉਦੋਂ ਸਾਡਾ।
ਕਹਿੰਦੇ ਦੇਖੋ ਜੇ ਅਸੀਂ ਸਰਪੰਚ ਬਣ ਜੀਏ, ਹਰੇਕ ਸਰਪੰਚ ਪਿੰਡ ਦੇ ਵਿੱਚ ਨਾਲੀਆਂ ਬਣਾ ਦੂ, ਵੱਧ ਤੋਂ ਵੱਧ ਗਲੀਆਂ ਪੱਕੀਆਂ ਕਰਾ ਦੂ, ਕਿਸੇ ਦਾ ਰਾਜ਼ੀਨਾਮਾ ਕਰਾ ਦੂ।
ਹਾਂਜੀ ਹਾਂਜੀ,
ਡਾਕਟਰ ਸਾਹਿਬ ਸਾਨੂੰ ਇੱਕ ਮੌਕਾ ਦਿੱਤਾ ਜਾਵੇ, ਅਸੀਂ ਮੁੰਡੇ ਗਰੀਬ ਘਰਾਂ ਦੇ ਦੁਬਈ ਤੋਰ ਦਾਂਗੇ ਡਾਕਟਰ ਸਾਹਿਬ, ਮੁੰਡੇ ਕੁੜੀਆਂ ਦੀਆਂ ਲਵ ਮੈਰਿਜਾਂ ਕਰਾ ਦਾਂਗੇ, ਜਿਹੜੇ ਫਾਹੇ ਫੂਹੇ ਲੈਂਦੇ ਆ ਮੁੰਡੇ ਇਹ ਸਾਰੇ ਸੈੱਟ ਕਰ ਦਾਂਗੇ, ਜਿਹੜੇ ਬੁੜੇ ਆ ਇਹ ਨਸ਼ਾ ਸਾਰਾ ਬੰਦ ਕਰ ਦਾਂਗੇ, ਭੁੱਕੀ ਭਾਕੀ ਚਲਾ ਦਾਂਗੇ, ਦੇਸੀ ਨਸ਼ੇ ਚਲਾ ਦਾਂਗੇ।
ਠੀਕ ਹੈ ਜੀ।
ਅਸੀਂ ਮੈਂ ਕਹਿੰਦਾ ਵੀ 40 ਦਿਨਾਂ ਦੇ ਵਿੱਚ ਪਿੰਡ ਦੇ ਵਿੱਚ ਡਾਕਟਰ ਸਾਹਿਬ ਬਦਲਾਅ ਲਿਆ ਦਾਂਗੇ, ਬਦਲਾਅ ਲਿਆ ਦਾਂਗੇ।
ਇੰਨਾ ਬਦਲਾਅ ਹੋ ਗਿਆ ਜੀ ਤੁਹਾਡੇ ਪਿੰਡ 'ਚ ਲੋਕ ਬਾਹਰੋਂ ਆਉਣ ਲੱਗ ਜਾਣਗੇ ਜੀ।
ਹਾਂਜੀ, ਕਿਹੜਾ ਸਾਨੂੰ ਮੌਕਾ ਚਾਹੀਦਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਦੇਖੋ ਜਿਵੇਂ ਹੁਣ ਆਹ ਡਟੀਰੀ ਬੋਲੀ ਜਾਂਦੀ ਹੈ ਜੀ, ਕਈ ਬੰਦੇ ਐਂ ਭਕਾਈ ਮਾਰੀ ਜਾਂਦੇ ਨੇ ਬਿਨਾਂ ਫਾਲਤੂ, ਗਲਤ ਮਲਤ ਬੋਲੀ ਜਾਂਦੇ ਨੇ ਇੱਕ ਦੂਜੇ ਬੰਦੇ ਨੂੰ, ਇਹਨਾਂ ਬਾਰੇ ਦੱਸੋ ਜੀ।
ਉਹਦਾ ਡਾਕਟਰ ਸਾਹਿਬ ਹੁਣ ਆਪਾਂ ਕਹਿ ਦਈਏ ਬਈ ਨਹੀਂ ਪਤਾ ਹੁੰਦਾ ਕਿਸੇ ਬਾਰੇ, ਮਾੜੀ ਸੋਚ ਹੁੰਦੀ ਆ। ਹੁਣ ਡਾਕਟਰ ਸਾਹਿਬ ਕੱਲ੍ਹ ਪਰਸੋਂ ਦੀ ਗੱਲ ਆ, ਸਾਡੇ ਨਾਲ ਇੱਕ ਉੱਥੋਂ ਔਰਤ ਬਹਿ ਗਈ ਡਾਕਟਰ ਸਾਹਿਬ, ਉਹ ਸਾਨੂੰ ਕਹਿੰਦੀ ਬਈ ਸਾਨੂੰ ਇੱਥੇ ਛੱਡ ਦਿਓ ਭਾਈ ਰੂਪੇ ਛੱਡ ਦਿਓ।
ਹਾਂਜੀ ਹਾਂਜੀ, ਲੈਫਟ ਲੈ ਲਈ,
ਹਾਂ, ਉਹ ਮੈਂ ਪਿੰਡ ਬਾਜੂ ਲੰਘਿਆ, ਕਈ ਗਾਣੇ ਤਾਂ ਕਹਿੰਦਾ ਬਈ ਸਹੇਲੀ ਸੀ, ਕਈ ਕਹਿੰਦੇ ਬਈ ਲੰਘ ਗਿਆ ਇਹ ਡਾਕਟਰ ਸਾਹਿਬ।
ਕੋਈ ਕਹਿੰਦਾ ਵੀ ਸਹੇਲੀ ਨੂੰ ਲੈ ਕੇ ਲੰਘ ਗਿਆ
ਹਾਂ, ਕੋਈ ਕਹਿੰਦਾ ਬਾਈ ਆਹ ਕੰਮ ਖਤਰੇ, ਨੈਗੇਟਿਵਿਟੀ ਸੋਚ ਆ ਡਾਕਟਰ ਸਾਹਿਬ ਲੋਕਾਂ ਦੀ।
ਵੀ, ਹਾਂ ਵੀ ਖਤਰੇ ਤੇ ਆ ਜੀ।
ਆ ਜਿਹੜੇ ਜਿਹੜੇ ਲੋਕਾਂ ਦੇ ਸਵਾਲ ਆ ਉਹ ਵੱਧ ਪੁੱਛੋ ਡਾਕਟਰ ਸਾਹਿਬ।
ਜੇ ਪੁੱਛ ਲੈਂਦੇ ਆ ਜੀ।
ਹਾਂਜੀ ਹਾਂਜੀ।
ਸਵਾਲ ਆਇਆ ਜੀ, ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ?
ਡਾਕਟਰ ਸਾਹਿਬ ਇਹ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਬੰਦਾ ਗਰੀਬ ਨਹੀਂ, ਹਰੇਕ ਬੰਦਾ ਡਾਕਟਰ ਸਾਹਿਬ ਤੁਹਾਨੂੰ ਵੀ ਪਤਾ ਗਲ ਪੈਂਦਾ, ਕੋਈ ਕਹਿੰਦਾ ਗਰੀਬ ਹੈ?
ਗਲ ਪੈਂਦਾ ਜੀ, ਗਲ ਪੈਂਦਾ। ਹਾਂਜੀ।
ਹਾਂਜੀ,
ਪਹਿਲੀ ਗੱਲ ਡਾਕਟਰ ਸਾਹਿਬ, ਗਰੀਬ ਦੇ ਧੌਣ 'ਚ ਕਿੱਲਾ ਹੁੰਦਾ, ਉਹਨੂੰ ਰੱਬ ਨੇ ਕੁਛ ਨਹੀਂ ਦਿੱਤਾ, ਰੱਬ ਨੇ ਗਰੀਬ ਬਣਾਤਾ।
ਠੀਕ ਹੈ ਜੀ।
ਤੇ ਆਪਾਂ ਬਦਮਾਨ ਉਹਦੀ ਆਪਣੇ ਵੀ ਕਿੱਲਾ ਬਣ ਜਾਂਦਾ ਬਈ ਅਸੀਂ ਮਦਦ ਕਰਦੇ ਹਾਂ।
ਹਾਂਜੀ,
ਆਪਾਂ ਰੱਬ ਦੀ ਇਹ ਡਾਕਟਰ ਸਾਹਿਬ ਨਿਯਮ ਆ, ਜਿਹਨੂੰ ਜਿੰਨਾ ਦੇਣਾ ਓਨਾ ਦਿੱਤਾ, ਬਈ ਮਦਦ ਨਾ ਕਰੋ, ਰੱਬ ਦਾ ਇਹ ਨਿਯਮ ਹੈ। ਕੋਈ ਵੀ ਬੰਦਾ ਗਰੀਬ ਨਹੀਂ ਡਾਕਟਰ ਸਾਹਿਬ ਅੱਜ ਦੇ ਸਮੇਂ 'ਚ।
ਬਾਕੀ ਡਾਕਟਰ ਸਾਹਿਬ ਅੱਜ ਕੱਲ੍ਹ ਝੁਰਦੇ ਵੀ ਬਹੁਤ ਆ ਇੱਕ ਦੂਜੇ ਤੇ ਲੋਕ।
ਹਾਂਜੀ, ਉਹ ਵੀ ਝੁਰਦੇ ਆ ਜੀ ਡਾਕਟਰ ਸਾਹਿਬ, ਬਠਿੰਡਾ ਵੱਧ ਖਿੱਚਦੇ ਆ ਸਾਡੇ ਨਾਲ ਆ ਜਿਹੜੇ।
ਨਹੀਂ ਲੋੜਵੰਦ ਬੰਦੇ ਦੀ ਮਦਦ ਕਰੋ ਜੀ।
ਹਾਂ, ਲੋੜਵੰਦ ਹੀ ਕਰੋ, ਹਾਂਜੀ ਕਰੋ ਕਰੋ ਜੀ।
ਹਾਂਜੀ ਹਾਂਜੀ, ਲੋੜਵੰਦ ਬੰਦੇ ਦੀ ਗੱਲ ਕਰੋ।
ਹਾਂਜੀ, ਪੈਸਿਆਂ ਵਾਲਾ ਸਵਾਲ ਸੀਗਾ ਜੀ ਇੱਕ ਡਾਕਟਰ ਸਾਹਿਬ।
ਹਾਂ, ਮੈਂ ਦੇਂਦਾ ਸੀਗਾ ਜੀ, ਕਈ ਵਾਰ ਕੋਈ ਗਲਤ ਸਵਾਲ ਆ ਜਾਂਦਾ ਜੀ ਬੱਚੋ, ਕਾਹਨੂੰ ਆਪਾਂ ਪੁੱਛਣਾ ਜੀ।
ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਹੈ ਜੀ।
ਜਿਨ੍ਹਾਂ ਕੋਲ ਬਾਹਲਾ ਪੈਸਾ ਹੋ ਜਾਵੇ ਜੀ, ਉਹਨਾਂ ਬਾਰੇ ਦੱਸੋ ਜੀ।
ਚਲੋ ਕਈ ਬੰਦੇ ਤਾਂ ਰੀਤਾਂ ਦੇ ਰੱਜੇ ਹੁੰਦੇ ਡਾਕਟਰ ਸਾਹਿਬ, ਕਈ ਬੰਦਿਆਂ ਕੋਲੇ ਪੈਸਾ ਆ ਜੇ, ਉੱਥੋਂ ਵੀ ਕੁਛ ਮਿਲ ਜੇ, ਉੱਥੋਂ ਵੀ ਕੁਛ ਮਿਲ ਜੇ, ਡਾਕਟਰ ਸਾਹਿਬ ਕੁੱਤਿਆਂ ਵਾਂਗੂ ਨੀਚ ਬਣ ਜਾਂਦੇ ਆ
ਹਾਂਜੀ ਹਾਂਜੀ ਹਾਂਜੀ,
ਨੀਚ ਬਣ।
ਬਈ।
ਇਕੱਠੇ ਕਰੀ ਜਾਂਦੇ ਆ ਜੀ।
ਹਾਂ, ਇੱਥੋਂ ਵੀ ਮਿਲ ਜੇ, ਆਹ ਵੀ ਮਿਲ ਜੇ, ਯਾਰ ਮੇਰੇ ਕੋਲ ਤਾਂ ਹੈ ਨਹੀਂ, ਰੋਈ ਜਾਂਦੇ ਆ। ਉਹ ਡਾਕਟਰ ਸਾਹਿਬ ਫੁੱਦੂ ਜਿਹੇ ਬਣ ਜਾਂਦੇ, ਤੀਵੀਆਂ ਨੂੰ ਭੈੜੇ ਬਣ ਜਾਂਦੇ ਆ।
ਹਾਂਜੀ,
ਬਾਹਲਾ ਪੈਸਾ ਬੰਦੇ ਨੂੰ ਡਾਕਟਰ ਸਾਹਿਬ ਪਤਾ ਨਹੀਂ ਲੱਗਦਾ ਬਈ ਕੁੱਤਾ ਜਿਹਾ ਬਣਾਉਂਦਾ ਡਾਕਟਰ ਸਾਹਿਬ।
ਗੱਲ ਤਾਂ ਆਹੀ ਹੈ ਜੀ।
ਸੰਗ ਸੰਗ ਪਿੱਛੇ ਜਾਂਦੇ ਆ ਜੀ ਪੈਸੇ ਦੇ,
ਹਾਂ
ਨਹੀਂ, ਨਜ਼ਾਰੇ ਲੈਣੇ ਚਾਹੀਦੇ ਜੀ ਜ਼ਿੰਦਗੀ ਦੇ।
ਸੰਗ ਸੰਗ ਪਏ ਨਜ਼ਾਰੇ ਲੈਣੇ ਆ ਜੀ ਕੁੱਲ ਮਿਲਾ ਕੇ।
ਹਾਂਜੀ ਹਾਂਜੀ, ਨਾਲ ਨਹੀਂ ਜਾਂਦਾ ਡਾਕਟਰ ਸਾਹਿਬ, ਧੰਨ ਜੀ ਧੰਨ ਜੀ ਨਾਲ।
ਹੁਣ ਪੈਸਾ ਤਾਂ ਤੁਹਾਡੇ ਕੋਲੇ ਵੀ ਬਹੁਤ ਆ ਜੀ, ਪਰ ਤੁਸੀਂ ਆਹ ਬੈਠੇ ਆ ਸਾਡੇ ਕੋਲੇ ਨਾ।
ਹਾਂ, ਨਾ ਸੋਹਣੀ ਰੰਨ ਤੇ ਨਾ ਧੰਨ ਡਾਕਟਰ ਸਾਹਿਬ ਨਾਲ ਨਹੀਂ ਜਾਂਦਾ।
ਨਹੀਂ ਜਾਂਦਾ ਜੀ,
ਇੱਥੇ ਖੇਡਣ ਵਾਲੀਆਂ ਚੀਜ਼ਾਂ ਡਾਕਟਰ ਸਾਹਿਬ ਖੇਡੋ ਤੁਸੀਂ।
ਨਜ਼ਾਰੇ ਲਓ ਜੀ।
ਬਾਕੀ ਦੁਨੀਆਦਾਰੀ ਇੱਥੇ ਹੀ ਰਹਿ ਜਾਣੀ ਹੈ ਜੀ, ਕਿਤੇ ਨਹੀਂ ਜਾਣੀ।
ਹਾਂਜੀ
ਡਾਕਟਰ ਸਾਹਿਬ, ਮੈਂ ਇਹਨਾਂ ਨੂੰ ਸਵਾਲ ਪੁੱਛਣਾ ਚਾਹੀਦਾ, ਤੁਸੀਂ ਵਿੱਚ ਨਾ ਬੋਲੋ ਜੀ।
ਡਾਕਟਰ ਸਾਹਿਬ, ਤੁਹਾਨੂੰ ਮੈਂ ਕਹਿੰਦਾ ਬਈ ਸਮਾਂ ਵੀ ਡਾਕਟਰ ਸਾਹਿਬ ਉੱਤੇ ਬੱਦਲ ਬਾਣੀ ਬਣਿਆ ਪਿਆ, ਜਹਾਜ਼ ਚੱਲੀ ਜਾਂਦੇ, ਹੋ ਸਕਦਾ ਕੋਈ ਬੰਬ ਮਾਰ ਜੇ।
ਕੋਈ ਗੱਲ ਨਹੀਂ, ਕੋਈ ਗੱਲ,
ਤੁਸੀਂ ਡਾਕਟਰ ਸਵਾਲ ਖਿੱਚ ਕੇ ਲਾਓ ਇਹਨਾਂ ਨੂੰ
ਖਿੱਚ
ਹਾਂਜੀ ਹਾਂਜੀ।
ਆਪਾਂ ਆਏ।
ਕੇ ਲਾਓ, ਕੋਈ ਗੱਲ ਨਹੀਂ। ਤੁਸੀਂ ਆਪਾਂ ਸਵਾਲ ਪੁੱਛਦੇ ਹੀ ਰਹਿੰਦੇ ਆ ਅੱਜ ਕੱਲ੍ਹ।
ਕੁੜੀਆਂ ਆਪਾਂ ਪੁੱਛਦੇ ਆ ਜੀ, ਜਾਂ ਕੁੜੀਆਂ ਪਿੱਛੇ ਮੁੰਡੇ ਮਰ ਜਾਂਦੇ ਆ ਜੀ, ਉਹਨਾਂ ਮੁੰਡਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਮਰ ਜਾਂਦੇ। ਉਹ ਤਾਂ ਫੁੱਦੂ ਆਈ ਜਮਾ ਸਿਰੇ
ਹਾਂਜੀ
ਉਹ ਡਾਕਟਰ ਸਾਹਿਬ ਚਲੋ ਮੇਰੀ ਗੱਲ ਸੁਣੋ ਬਈ, ਕਈ ਮੁੰਡੇ ਮਰ ਜਾਂਦੇ ਆ, ਪਿਆਰ ਦਿਲ ਤੇ ਲਾ ਲੈਂਦੇ ਡਾਕਟਰ ਸਾਹਿਬ।
ਦੇ,
ਹਾਂਜੀ ਹਾਂਜੀ
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਡਾਕਟਰ ਸਾਹਿਬ, ਕਿਸੇ ਦੀ ਕੁੜੀ ਕਿਸੇ ਦੇ ਮਾਂ ਪਿਓ ਨੇ ਜੰਮੀ ਆ ਕੇ
ਕਿਸੇ ਦੀ
ਹਾਂਜੀ
ਸਾਂਭੇ ਪਾਲੇ, ਇਹ ਉਹਨੂੰ ਕਹੂਗਾ ਤੂੰ ਐਂ ਚੱਲ, ਤੂੰ ਮੇਰੇ ਆਖੇ ਚੱਲ, ਉਹਨੂੰ ਆਪਦੇ ਅੰਡਰ ਕਰਦਾ।
ਹਾਂਜੀ
ਵੀ ਕਿਸੇ ਦੀ ਕੁੜੀ ਆ, ਕਿਸੇ ਨੇ ਜੰਮੀ ਆ, ਆਪੇ ਸਾਂਭੂ। ਇਹੋ ਜਿਹੇ ਫੁੱਦੂ ਆ ਡਾਕਟਰ ਸਾਹਿਬ, ਕਈ ਘਰੋਂ ਆਪਦੋਂ ਉਹਦਾ ਪਾਲਣ ਪੋਸ਼ਣ ਵੀ ਕਰਦੇ ਆ, ਲੈ ਦੱਸ।
ਹਾਂਜੀ। ਉਹ ਧਰਮਪ੍ਰੀਤ ਦੀ ਸੁਣੀ ਜਾਂਦੇ ਜੀ ਮੁੜ ਕੇ।
ਹਾਂ, ਫਾਹਾ ਲੈ ਕੇ ਮਰ ਜਾਂਦੇ ਆ ਡਾਕਟਰ ਸਾਹਿਬ,
ਹਾਂਜੀ,
ਤਾਂ ਫੁੱਦੂ ਗੱਲਾਂ ਜੀ ਇਹ, ਮੰਨ ਕੇ ਚਲੋ ਐਵੇਂ ਕੁੜੀਆਂ ਦੇ ਪੱਦ ਸੌਂਦੇ ਫਿਰਦੇ ਅੱਜ ਕੱਲ੍ਹ।
ਪਰ ਪਤਾ ਨਹੀਂ ਡਾਕਟਰ ਸਾਹਿਬ। ਹਾਂ, ਅਸੀਂ ਡਾਕਟਰ ਸਾਹਿਬ ਹਨੇਰਾ ਅਸੀਂ ਕੱਢਾਂਗੇ ਦੁਨੀਆ ਨੂੰ। ਹੁਣ ਡਾਕਟਰ ਸਾਹਿਬ ਅਸੀਂ ਵੱਡੇ ਪੱਧਰ ਤੇ ਹਾਈ ਲੈਵਲ ਤੇ ਅਸੀਂ ਜਾਵਾਂਗੇ, ਸਾਰੀ ਦੁਨੀਆ ਨੂੰ ਡਾਕਟਰ ਸਾਹਿਬ ਅਸੀਂ, ਤੁਸੀਂ ਦੇਖੀ ਜਾਓ ਸਾਲ ਦੇ ਅੰਦਰ ਅੰਦਰ ਸਾਰੀ ਦੁਨੀਆ ਅਸੀਂ ਖੋਲ ਦੇਣੀ ਆ, ਇੱਥੇ ਮਾਹੌਲ ਬਦਲ ਦੇਣਾ ਡਾਕਟਰ ਸਾਹਿਬ।
ਬਦਲਦੇ ਆ
ਠੀਕ ਹੈ ਜੀ।
ਸਵਾਲ ਡਾਕਟਰ ਸਾਹਿਬ ਪੁੱਛ ਲਓ, ਖਿੱਚ ਕੇ ਪੁੱਛੋ ਡਾਕਟਰ।
ਸਵਾਲ ਮੈਂ ਪੁੱਛਦਾ ਜੀ, ਨਸ਼ਾ ਪੱਤਾ ਤੇ ਇੱਜ਼ਤ ਬਾਰੇ ਸਵਾਲ ਆ ਜੀ।
ਹਾਂਜੀ, ਨਸ਼ਾ ਪੱਤਾ ਡਾਕਟਰ ਸਾਹਿਬ ਬਈ ਹੁਣ ਕਹਿਣ ਦਾ ਭਾਵ ਬਈ ਕਈ ਬੰਦੇ ਤਾਂ ਹੁਣ ਉਹੀ ਕਰੀ ਜਾਂਦੇ ਡਾਕਟਰ ਸਾਹਿਬ ਨਸ਼ਾ, ਭੈਣ ਚੋ ਵਿਆਹ ਜਾਣਾ ਸਰੀਰ ਹੀ ਬੰਨੀ ਜਾਂਦੇ ਡਾਕਟਰ ਸਾਹਿਬ।
ਨਹੀਂ ਕਹਿਣਗੇ ਸੌਂਦੇ ਆ, ਸੌਣ ਲੱਗੇ ਨੀਂਦ ਨਹੀਂ ਆਉਂਦੀ।
ਹਾਂ, ਭੈਣ ਚੋ ਸੌਣ ਲੱਗੇ ਸਰੀਰ ਬੰਨੀ ਜਾਂਦੇ ਡਾਕਟਰ ਸਾਹਿਬ।
ਹਾਂਜੀ
ਉਹ ਦੂਜੀ ਡਾਕਟਰ ਸਾਹਿਬ ਰਹੀ ਗੱਲ ਇੱਜ਼ਤਾਂ ਦੀ ਡਾਕਟਰ ਸਾਹਿਬ, ਬਈ ਇੱਜ਼ਤ ਤਾਂ ਹੁਣ ਹਰੇਕ ਬੰਦੇ ਦੇ ਆਪ ਦੇ ਹੱਥ 'ਚ ਹੈ ਡਾਕਟਰ ਸਾਹਿਬ।
ਹਾਂਜੀ
ਹੁਣ ਸੋਸ਼ਲ ਮੀਡੀਆ ਦੇ ਉੱਤੇ ਬੰਦਾ ਡਾਕਟਰ ਸਾਹਿਬ ਇੱਜ਼ਤ ਵੇਂਹਦਾ ਹੀ ਨਹੀਂ ਗਾ ਬਈ ਸਾਡਾ ਕੰਮ ਚੱਲੇ, ਨੰਗਾ ਕਿਹੜਾ ਨਾ ਹੋਣਾ ਪਏ ਡਾਕਟਰ ਸਾਹਿਬ।
ਹਾਂਜੀ।
ਸਾਡਾ ਮਿੱਤਰ ਸੀ ਡਾਕਟਰ ਸਾਹਿਬ ਇੱਕ ਸਾਹਿਬ, ਸੋਸ਼ਲ ਮੀਡੀਆ ਤੇ ਉਹਨੇ ਨੰਗਾ ਹੋ ਕੇ ਵੀਡੀਓ ਪਾਤੀ ਡਾਕਟਰ ਸਾਹਿਬ, ਉਹ ਕਹਿੰਦਾ ਵੀ ਮੈਂ ਚੜ੍ਹਨਾ
ਸਹੀ ਗੱਲ ਹੈ ਜੀ।
ਚੜਨਾ।
ਚੜਿਆ ਫੇਰ ਵੀ ਨਹੀਂ ਗਈ ਅੱਜ ਤੋਂ।
ਚੜਿਆ ਫੇਰ ਨਹੀਂ। ਇੱਜ਼ਤ ਉਜ਼ਤ ਤਾਂ ਡਾਕਟਰ ਸਾਹਿਬ ਪਹਿਲਾਂ ਸੀ, ਇਹ ਤਾਂ ਤੁਹਾਨੂੰ ਆਈ ਬਈ ਸਾਡੀ ਇੱਜ਼ਤ ਆਏ, ਇੱਜ਼ਤ ਡਾਕਟਰ ਸਾਹਿਬ ਹੁਣ।
ਹਾਂਜੀ।
ਅੱਜ ਕੱਲ੍ਹ ਤਾਂ ਜੀ ਪੀਜ਼ੇ ਵਾਂਗੂ ਖਿਲਾਰ ਕੇ ਰੱਖ ਦਿੰਦੇ ਆ।
ਹਾਂਜੀ, ਜਿਹੜੇ ਇਹਦੇ ਵਿੱਚ ਸਵਾਲ ਡਾਕਟਰ ਸਾਹਿਬ ਸਾਰੇ ਹੋ ਗਏ, ਤੁਸੀਂ ਮਾੜਾ ਜਿਹਾ
ਸਵਾਲ ਸਾਰੇ ਪੁੱਛ ਲਈ, ਵਿੱਚ ਕੁਛ ਗਲਤ ਸਵਾਲ ਸੀ ਮੈਂ ਤੁਹਾਨੂੰ ਪੁੱਛੇ ਨਹੀਂ ਜੀ।
ਪੁੱਛ ਲਓ ਡਾਕਟਰ ਸਾਹਿਬ, ਸਾਰੇ
ਨਹੀਂ ਨਹੀਂ
ਕੋਈ ਗੱਲ ਨਹੀਂ,
ਪੁੱਛ ਲਓ,
ਨਹੀਂ ਡਾਕਟਰ ਸਾਹਿਬ, ਉਹ ਫਿਰ ਯਾਰ ਡਾਕਟਰ ਸਾਹਿਬ ਗਲਤ ਗੱਲ ਬਣ ਜਾਂਦੀ ਆਪਣੀ ਆਪਣੇ ਤੇ ਗਲਤ ਗੱਲਾਂ ਕਰਨਾ ਹੋਣਾ ਥੋੜ੍ਹੀਆਂ ਜਿਹੀਆਂ ਜੀ, ਕੋਈ ਗੱਲ ਨਹੀਂ।
ਪੁੱਛ ਲਓ, ਹੁਣ ਤਾਂ ਡਾਕਟਰ ਸਾਹਿਬ ਆਏ ਵੀ ਆ ਥੋੜ੍ਹਾ।
ਪੁੱਛ ਲਓ ਡਾਕਟਰ ਸਾਹਿਬ, ਤੁਸੀਂ ਸਵਾਲ ਚੱਜ ਨਾਲ
ਨਹੀਂ ਨਹੀਂ ਡਾਕਟਰ ਸਾਹਿਬ,
ਕੋਈ ਗੱਲ ਨਹੀਂ, ਜੇ ਕੋਈ ਸਵਾਲ ਹੈਗਾ ਹੁਣ ਤਾਂ ਡਾਕਟਰ ਸਾਹਿਬ ਆਏ ਵੀ ਨੇ
ਪੁੱਛੋ ਡਾਕਟਰ ਸਾਹਿਬ,
ਡਾਕਟਰ ਸਾਹਿਬ ਸਾਰੇ ਸਵਾਲ ਹੋ ਗਏ ਨੇ, ਬਾਕੀ ਦੋ ਕੁ ਸਵਾਲ ਸੀਗੇ, ਚਲੋ ਕੋਈ ਗੱਲ ਨਹੀਂ।
ਇੱਥੇ।
ਪੁੱਛੋ ਪੁੱਛੋ ਡਾਕਟਰ ਸਾਹਿਬ, ਉਹ ਵੀ ਦੋ ਸਵਾਲ ਪੁੱਛੋ ਡਾਕਟਰ ਸਾਹਿਬ।
ਇਹਦਾ ਆਂਦੇ ਜੀ ਆਪਣਾ ਹੁਣ ਪਾਕਿਸਤਾਨ ਨਾਲ ਜਿਹੜੀ ਜੰਗ ਲੱਗਣੀ ਆ ਜੀ, ਉਹ ਆਂਦੇ ਵੀ ਤੁਸੀਂ ਇੱਥੇ ਵਿਹਲੇ ਬੈਠੇ ਆ ਜੀ, ਤੁਸੀਂ ਫੌਜ 'ਚ ਭਰਤੀ ਹੋ ਗਈ ਸਾਨੂੰ ਆਂਦੇ।
ਹਾਂਜੀ, ਨਾ ਦੇਖੋ ਹੁਣ ਜੇ ਪਹਿਲਾਂ ਸਮਾਂ ਸੀ ਕਿਸੇ ਕੋਲੇ ਮੋਬਾਈਲ ਹੈ ਨਹੀਂ ਸੀ, ਕੋਈ ਲੜਾਈ ਲੱਗਦੇ ਸੀ ਜਾਂਦੇ ਸੀ ਡਾਕਟਰ ਸਾਹਿਬ।
ਹਾਂਜੀ ਹਾਂਜੀ
ਹੁਣ ਬਈ ਪਤਾ ਵੀਡੀਓ ਆ ਜਾਂਦੀਆਂ ਪਹਿਲਾਂ ਹੀ ਪਿੱਠ ਤੇ ਪੈਣਗੀਆਂ ਡਾਕਟਰ ਸਾਹਿਬ, ਕੋਈ ਨਹੀਂ
ਹਾਂਜੀ।
ਕੋਈ ਨਹੀਂ
ਡਰ ਲੱਗਦਾ ਜੀ,
ਜਾਂਦਾ, ਹੁਣ ਡਰ ਨਹੀਂ ਲੱਗਦਾ ਹੁਣ, ਨਹੀਂ ਹੁਣ ਹੱਲਾ ਗੁੱਲਾ ਹੋ ਜੇ ਕੋਈ ਨਹੀਂ ਜਾਂਦਾ ਡਾਕਟਰ ਸਾਹਿਬ,
ਜਾਂਦਾ ਜੀ, ਕੋਈ ਨਹੀਂ ਜਾਂਦਾ।
ਕੋਈ ਨਹੀਂ ਜਾਂਦਾ ਜੀ।
ਪਤਾ ਹੈਗਾ ਹਾਂ ਪਿੱਠ ਤੇ ਪੈਣਗੀਆਂ ਡਾਕਟਰ ਸਾਹਿਬ।
ਹਾਂ, ਕਦੇ ਫੌਜੀ ਵੀਰਾਂ ਨੇ ਛੱਡਤਾ ਜੀ ਕੰਮ।
ਹਾਂ, ਕੱਲੇ ਫੌਜੀ ਵੀਰਾਂ ਦੀ ਗੱਲ ਛੱਡਦਾ ਡਾਕਟਰ ਸਾਹਿਬ, ਬਾਕੀ ਫੌਜੀ ਵੀਰਾਂ ਹੁਣ ਅਸੀਂ ਵਿਹਲੇ ਬੈਠੇ ਆ ਮੁੰਡੇ ਸਾਨੂੰ ਰੱਖ ਲੈਣ, ਅਸੀਂ ਲੜਾਈ 'ਚ ਜਾਵਾਂਗੇ ਡਾਕਟਰ ਸਾਹਿਬ, ਫੌਜੀ ਵੀ ਨਹੀਂ ਰੱਖ ਰਹੇ ਡਾਕਟਰ ਸਾਹਿਬ।
ਹਾਂਜੀ ਹਾਂਜੀ।
ਭੈਣ ਦੇ ਯਾਰ ਬੰਦੇ ਨੂੰ ਚੈੱਕ ਹੀ ਕਰੀ ਜਾਂਦੇ, ਚੈੱਕ ਹੀ ਕਰੀ ਜਾਂਦੇ ਡਾਕਟਰ ਸਾਹਿਬ।
ਚਲੋ ਇਹ ਤਾਂ ਸਵਾਲ ਕਿਹੜਾ ਹੋ ਗਏ ਜਿੰਨੇ ਕਿ ਪੁੱਛੇ ਸੀਗੇ ਜੀ।
ਹਾਂ
ਕੋਈ ਹੋਰ ਸਵਾਲ ਹੋਇਆ ਤੁਸੀਂ ਪੁੱਛ ਸਕਦੇ, ਅਗਲੀ ਵੀਡੀਓ ਵਿੱਚ ਆਪਾਂ ਜਵਾਬ ਦੇ ਦਾਂਗੇ ਜੀ।
ਹਾਂਜੀ, ਇਹ ਆਪਣਾ ਜਿਹੜਾ ਲਾਈਵ ਚੱਲਦਾ ਵੱਡੇ ਪੱਧਰ ਤੇ ਜਾਊਗਾ।
ਕਮੈਂਟ 'ਚ ਹੀ ਕਰ ਦਿਓ।
ਮੇਰੇ ਨਾਲ ਡਾਕਟਰ ਜਗਮੋਹਨ ਸਿੰਘ ਬੈਠਾ, ਡਾਕਟਰ
ਹਾਂਜੀ
ਹਾਂਜੀ,
ਰੇਸ਼ਮ ਸਿੰਘ ਬੈਠਾ, BMC ਕੀਤੀ ਇਹਨਾਂ ਨੇ, ਨਰਸਿੰਗ ਕੀਤੀ ਆ।
ਆਪਣਾ ਵੀ ਦੱਸ ਦਿਓ ਜੀ।
ਹਾਂਜੀ ਹਾਂਜੀ
ਮੈਂ ਸਾਡੀ ਅਮਰੀਕਾ ਦੇ ਵਿੱਚੋਂ ਅਸੀਂ ਜਦੋਂ ਪਹਿਲੀ ਵਾਰੀ ਆਏ ਸੀ, ਡਿਗਰੀਆਂ ਕਹੋ ਸਾਡੀਆਂ ਡਿਗਰੀਆਂ 7-8 ਡਿਗਰੀਆਂ ਸੀ, ਉਹਨਾਂ ਸਰਟੀਫਿਕੇਟ ਸਾਨੂੰ ਦਿੱਤੇ ਨਹੀਂਗੇ।
ਹਾਂਜੀ,
ਹੁਣ ਅਸੀਂ ਇਸ ਵਕਤ ਆਪਦਾ ਹਸਪਤਾਲ ਵੀ ਪਾਵਾਂਗੇ, ਉਸੇ ਲੋਕਾਂ ਦਾ ਇਲਾਜ ਵੀ ਕਰਾਂਗੇ, ਲੋਕਾਂ ਨੂੰ ਟੈਨਸ਼ਨਾਂ ਦੇ ਵਿੱਚੋਂ, ਸਾਰੇ ਦੁੱਖਾਂ ਦੇ ਵਿੱਚੋਂ ਕੱਢਾਂਗੇ। ਅਸੀਂ ਤੁਹਾਡੇ ਨਾਲ ਬਣੇ ਰਵਾਂਗੇ, ਤੁਸੀਂ ਸਾਡੇ ਨਾਲ ਬਣੇ ਰਹੋ।
ਹਾਂ, ਲੋਕ ਭਲਾਈ ਲਈ ਆਪਾਂ ਸਾਰੇ ਸਵਾਲ ਜਵਾਬ ਕਰਦੇ ਜੀ।
ਅਸੀਂ ਸਾਰੇ ਸਵਾਲ ਜਵਾਬ ਕਰ ਲਏ।
ਹਾਂਜੀ।
ਹਾਂਜੀ ਹਾਂਜੀ।